ਕਾਬਲ ਸਿੰਘ ਜੀ।
ਕਾਬਲ ਸਿੰਘ ਜੀ, ਜਗ ਤੁਸੀਂ ਜਗਮੋਹਨ ਦੇ ਬ੍ਰਦਰ ਹੋ?
ਬ੍ਰਦਰ ਹੈ ਜੀ।
ਇਹ ਤੁਹਾਡੇ ਬ੍ਰਦਰ ਕਦੋਂ ਸ਼ਹੀਦ ਹੋਏ ਆ, ਕਿਸ ਤਰ੍ਹਾਂ, ਕਦ, ਕਿੰਨੀ ਨੌਕਰੀ ਹੋਈ ਸੀ ਇਹਨਾਂ ਦੀ?
ਇਹਨਾਂ ਦੀ ਨੌਕਰੀ ਪੰਦਰਾਂ ਸੋਲਾਂ ਸਾਲ ਹੋ ਗਈ ਹੈ ਤੇ ਇਹ ਸ਼ਹੀਦ ਤਿੰਨ ਦਿਨ ਹੋ ਗਏ ਇਹਨਾਂ ਨੂੰ।
ਇਹ ਕਿਹੜੀ ਜਗ੍ਹਾ 'ਚ ਸੀਗੇ ਤੈਨਾਤ?
ਇਹ ਸੀਤਾਮੜ੍ਹੀ ਹੈ।
ਬਿਹਾਰ 'ਚ?
ਬਿਹਾਰ 'ਚ।
ਤੇ ਅ, ਉਸ ਤੋਂ ਬਾਅਦ ਪਰਿਵਾਰ 'ਚ ਕੌਣ ਕੌਣ ਹੈ ਪਿੱਛੇ?
ਪਰਿਵਾਰ 'ਚ ਸਾਡੀ ਮਾਤਾ ਜੀ ਹੈ, ਹੋਰ ਬ੍ਰਦਰ ਹੈਗੇ ਤਿੰਨ, ਚਾਰ ਭਰਾ ਹੈਗੇ, ਪੰਜ ਭਰਾ ਸੀ ਤੇ ਇਹ ਸ਼ਹੀਦ ਹੋ ਗਏ ਭਰਾ ਛੋਟੇ ਮੇਰੇ ਤੋਂ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਉਹਨਾਂ ਦੇ ਪਰਿਵਾਰ ਦੇ ਸਾਰੇ ਖਿਆਲ ਕੀਤਾ ਜਾਵੇ, ਸਾਨੂੰ ਪੂਰੀ ਦੇਖ ਰੇਖ 'ਚ ਰੱਖਿਆ ਜਾਵੇ।
ਇਸ ਵਿੱਚ ਜਿਹੜੇ ਅੱਜ ਨੌਜਵਾਨ ਜਗਮੋਹਨ ਸ਼ਹੀਦ ਹੋਇਆ, ਤੁਸੀਂ ਉੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਆਪਣੇ ਦੇਖੋ, ਪਿੰਡ ਡਾਲਾਂ ਦੇ ਜਵਾਨ ਸੀਗੇ ਜਗਮੋਹਨ ਜੀ ਤੇ ਨਾਲ ਸਤਾਰਾਂ ਸਾਲ ਇਹਨਾਂ ਨੇ ਐਸਐਸਏ ਤੇ ਸਰਵਿਸ ਕੀਤੀ ਪੈਰਾਮਿਲਟਰੀ 'ਚ। ਅੱਜ ਐਕਸੀਡੈਂਟਲੀ ਉਹਨਾਂ ਦੀ ਜਿਹੜੀ ਮੇਰੇ ਖਿਆਲ ਨਾਲ ਕੱਲ੍ਹ ਮ੍ਰਿਤੂ ਹੋਈ ਸੀਗੀ ਤੇ ਜਿਹਦੇ ਕਰਕੇ ਪੂਰੇ ਇਲਾਕੇ 'ਚ ਸ਼ੋਕ ਦੀ ਲਹਿਰ ਹੈ। ਪਿੰਡ ਵਾਲੇ ਵੱਖ-ਵੱਖ ਆਪਣੇ ਹਲਕੇ ਦੇ, ਚਾਹੇ ਭਾਵੇਂ ਪੰਜਾਬ ਦੇ ਹੋਣ, ਜਿੰਨੇ ਵੀ ਰਿਸ਼ਤੇਦਾਰ ਹੈ, ਸਾਰਿਆਂ ਨੂੰ ਬੜਾ ਇਹ ਦੁੱਖ ਦੀ ਘੜੀ ਹੈ ਤੇ ਆਪਾਂ ਇਸ ਦੁੱਖ ਦੀ ਘੜੀ 'ਚ ਇਹਨਾਂ ਦੇ ਨਾਲ ਹੈ ਬਸ।
ਆਰਮੀ ਸਾਹਿਬ, ਅ, ਅੱਜ ਜਿਹੜੇ ਸ਼ਹੀਦ ਹੋਏ ਆ, ਇੱਥੇ ਤੁਸੀਂ ਪਹੁੰਚੇ ਹੋ।
ਅੱਜ ਹਾਂਜੀ ਅੱਜ ਢਾਲ ਪਿੰਡ ਦੇ ਵਿੱਚ ਢਾਲ ਪਿੰਡ ਦਾ ਸੁਪੁੱਤਰ ਜਗਮੋਹਨ, ਜਿਹਦੇ ਪਿਤਾ ਦਾ ਨਾਂ ਪਿਆਰਾ ਲਾਲ ਸੀ, ਇਹ ਪਰਿਵਾਰ ਦੇਸ਼ ਦੀ ਸੇਵਾ ਦੋ ਪੀੜ੍ਹੀਆਂ ਤੋਂ ਕਰਦਾ ਆ ਰਿਹਾ। ਜਗਮੋਹਨ ਦੇ ਪਿਤਾ ਜੀ ਵੀ ਆਰਮੀ 'ਚ ਸੀਗੇ, ਉਹਨਾਂ ਦੀ ਵੀ ਸੱਤ ਅੱਠ ਸਾਲ ਪਹਿਲੇ ਮੌਤ ਹੋਈ। ਔਰ ਜਗਮੋਹਨ ਜਿਹੜਾ ਸੀਤਾਮੜ੍ਹੀ 'ਚ ਇਸ ਵੇਲੇ ਆਪਣੀ ਡਿਊਟੀ 'ਚ ਬੀ ਐਸ ਐਫ ਦੇ ਵਿੱਚ ਕੰਮ ਕਰਦਾ, ਉੱਥੇ ਡਿਊਟੀ 'ਤੇ ਤੈਨਾਤ ਸੀ। ਉੱਥੇ ਕੋਈ ਹਾਦਸਾ ਹੋਣ ਕਰਕੇ ਇਹਦੀ ਮ੍ਰਿਤੂ ਹੋ ਗਈ। ਦੇਸ਼ ਦੀ ਧਰੋਹਰ ਹੁੰਦੇ ਆ ਇਹ ਜਵਾਨ। ਅਸੀਂ ਤਾਂਹੀਓ ਘਰ 'ਚ ਆਰਾਮ ਨਾਲ ਸੌਂਦੇ ਹਾਂ ਕਿ ਇਹ ਸਾਡੇ ਦੇਸ਼ ਦੀਆਂ ਸੀਮਾਵਾਂ ਦੀ ਰਾਖੀ ਕਰਦੇ ਆ ਸਾਰੇ। ਔਰ ਇਹਦਾ ਜਗਮੋਹਨ ਛੋਟੀ ਉਮਰ ਦੇ ਵਿੱਚ ਹੀ, ਲਗਭਗ ਚੌਂਤੀ ਪੈਂਤੀ ਸਾਲ ਦੀ ਉਮਰ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਦੇਸ਼ ਨੂੰ ਇਹਦਾ ਨੁਕਸਾਨ ਹੈ ਔਰ ਇਹ ਪੂਰਤੀ ਜਿਹੜੀ ਹੈ ਇਹ ਬੜੀ ਮੁਸ਼ਕਲ ਹੈ। ਔਰ ਮੈਂ ਇਹਨਾਂ ਦੇ ਪਰਿਵਾਰ ਦੇ ਨਾਲ ਆਪਣੀ ਪਾਰਟੀ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਸਾਂਤਵਨਾ ਪੇਸ਼ ਕਰਦਾ ਔਰ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਹਾਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਪਰਿਵਾਰ ਨੂੰ, ਜਗਮੋਹਨ ਦੇ ਸਾਰੇ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ, ਸੰਬੰਧੀਆਂ ਨੂੰ ਇਹ ਜਿਹੜੀ ਦੁੱਖ ਦੀ ਘੜੀ ਹੈ, ਇਹ ਦੁੱਖ ਝੱਲਣ ਦਾ ਸ਼ਕਤੀ ਦੇਵੇ।
ਕਾਬਲ ਸਿੰਘ ਜੀ।
ਕਾਬਲ ਸਿੰਘ ਜੀ, ਜਗ ਤੁਸੀਂ ਜਗਮੋਹਨ ਦੇ ਬ੍ਰਦਰ ਹੋ?
ਬ੍ਰਦਰ ਹੈ ਜੀ।
ਇਹ ਤੁਹਾਡੇ ਬ੍ਰਦਰ ਕਦੋਂ ਸ਼ਹੀਦ ਹੋਏ ਆ, ਕਿਸ ਤਰ੍ਹਾਂ, ਕਦ, ਕਿੰਨੀ ਨੌਕਰੀ ਹੋਈ ਸੀ ਇਹਨਾਂ ਦੀ?
ਇਹਨਾਂ ਦੀ ਨੌਕਰੀ ਪੰਦਰਾਂ ਸੋਲਾਂ ਸਾਲ ਹੋ ਗਈ ਹੈ ਤੇ ਇਹ ਸ਼ਹੀਦ ਤਿੰਨ ਦਿਨ ਹੋ ਗਏ ਇਹਨਾਂ ਨੂੰ।
ਇਹ ਕਿਹੜੀ ਜਗ੍ਹਾ 'ਚ ਸੀਗੇ ਤੈਨਾਤ?
ਇਹ ਸੀਤਾਮੜ੍ਹੀ ਹੈ।
ਬਿਹਾਰ 'ਚ?
ਬਿਹਾਰ 'ਚ।
ਤੇ ਅ, ਉਸ ਤੋਂ ਬਾਅਦ ਪਰਿਵਾਰ ਚ ਕੌਣ ਕੌਣ ਹੈ ਪਿੱਛੇ?
ਪਰਿਵਾਰ 'ਚ ਸਾਡੀ ਮਾਤਾ ਜੀ ਹੈ, ਹੋਰ ਬ੍ਰਦਰ ਹੈਗੇ ਤਿੰਨ, ਚਾਰ ਭਰਾ ਹੈਗੇ, ਪੰਜ ਭਰਾ ਸੀ ਅਤੇ ਇਹ ਸ਼ਹੀਦ ਹੋ ਗਏ ਭਰਾ ਛੋਟੇ ਮੇਰੇ ਤੋਂ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਉਹਨਾਂ ਦੇ ਪਰਿਵਾਰ ਦੇ ਸਾਰੇ ਖਿਆਲ ਕੀਤਾ ਜਾਵੇ, ਸਾਨੂੰ ਪੂਰੀ ਦੇਖ ਰੇਖ 'ਚ ਰੱਖਿਆ ਜਾਵੇ।
ਇਸ ਵਿੱਚ ਜਿਹੜੇ ਅੱਜ ਨੌਜਵਾਨ ਜਗਮੋਹਨ ਸ਼ਹੀਦ ਹੋਇਆ, ਤੁਸੀਂ ਉੱਥੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਆਪਣੇ ਦੇਖੋ, ਪਿੰਡ ਡਾਲਾਂ ਦੇ ਜਵਾਨ ਸੀਗੇ ਜਗਮੋਹਨ ਜੀ ਤੇ ਨਾਲ ਸਤਾਰਾਂ ਸਾਲ ਇਹਨਾਂ ਨੇ ਐਸਐਸਏ ਤੇ ਸਰਵਿਸ ਕੀਤੀ ਪੈਰਾਮਿਲਟਰੀ 'ਚ। ਅੱਜ ਐਕਸੀਡੈਂਟਲੀ ਉਹਨਾਂ ਦੀ ਜਿਹੜੀ ਮੇਰੇ ਖਿਆਲ ਨਾਲ ਕੱਲ੍ਹ ਮ੍ਰਿਤੂ ਹੋਈ ਸੀਗੀ ਤੇ ਜਿਹਦੇ ਕਰਕੇ ਪੂਰੇ ਇਲਾਕੇ 'ਚ ਸ਼ੋਕ ਦੀ ਲਹਿਰ ਹੈ। ਪਿੰਡ ਵਾਲੇ ਵੱਖ-ਵੱਖ ਆਪਣੇ ਹਲਕੇ ਦੇ, ਚਾਹੇ ਭਾਵੇਂ ਪੰਜਾਬ ਦੇ ਹੋਣ, ਜਿੰਨੇ ਵੀ ਰਿਸ਼ਤੇਦਾਰ ਹੈ, ਸਾਰਿਆਂ ਨੂੰ ਬੜਾ ਇਹ ਦੁੱਖ ਦੀ ਘੜੀ ਹੈ ਤੇ ਆਪਾਂ ਇਸ ਦੁੱਖ ਦੀ ਘੜੀ 'ਚ ਇਹਨਾਂ ਦੇ ਨਾਲ ਹੈ ਬਸ।
ਅੱਜ ਹਾਂਜੀ
ਆਰਮੀ ਸਾਹਿਬ, ਅ, ਅੱਜ ਜਿਹੜੇ ਸ਼ਹੀਦ ਹੋਏ ਆ, ਇੱਥੇ ਤੁਸੀਂ ਪਹੁੰਚੇ ਹੋ।
ਅੱਜ ਢਾਲ ਪਿੰਡ ਦੇ ਵਿੱਚ ਢਾਲ ਪਿੰਡ ਦਾ ਸੁਪੁੱਤਰ ਜਗਮੋਹਨ, ਜਿਹਦੇ ਪਿਤਾ ਦਾ ਨਾਂ ਪਿਆਰਾ ਲਾਲ ਸੀ, ਇਹ ਪਰਿਵਾਰ ਦੇਸ਼ ਦੀ ਸੇਵਾ ਦੋ ਪੀੜ੍ਹੀਆਂ ਤੋਂ ਕਰਦਾ ਆ ਰਿਹਾ। ਜਗਮੋਹਨ ਦੇ ਪਿਤਾ ਜੀ ਵੀ ਆਰਮੀ 'ਚ ਸੀਗੇ, ਉਹਨਾਂ ਦੀ ਵੀ ਸੱਤ ਅੱਠ ਸਾਲ ਪਹਿਲੇ ਮੌਤ ਹੋਈ। ਔਰ ਜਗਮੋਹਨ ਜਿਹੜਾ ਸੀਤਾਮੜੀ 'ਚ ਇਸ ਵੇਲੇ ਆਪਣੀ ਡਿਊਟੀ 'ਚ ਬੀ ਐਸ ਐਫ ਦੇ ਵਿੱਚ ਕੰਮ ਕਰਦਾ, ਉੱਥੇ ਡਿਊਟੀ 'ਤੇ ਤੈਨਾਤ ਸੀ। ਉੱਥੇ ਕੋਈ ਹਾਦਸਾ ਹੋਣ ਕਰਕੇ ਇਹਦੀ ਮ੍ਰਿਤੂ ਹੋ ਗਈ। ਦੇਸ਼ ਦੀ ਧਰੋਹਰ ਹੁੰਦੇ ਆ ਇਹ ਜਵਾਨ। ਅਸੀਂ ਤਾਂਹੀਓ ਘਰ 'ਚ ਆਰਾਮ ਨਾਲ ਸੌਂਦੇ ਹਾਂ ਕਿ ਇਹ ਸਾਡੇ ਦੇਸ਼ ਦੀਆਂ ਸੀਮਾਵਾਂ ਦੀ ਰਾਖੀ ਕਰਦੇ ਆ ਸਾਰੇ। ਔਰ ਇਹਦਾ ਜਗਮੋਹਨ ਛੋਟੀ ਉਮਰ ਦੇ ਵਿੱਚ ਹੀ, ਲਗਭਗ ਚੌਂਤੀ ਪੈਂਤੀ ਸਾਲ ਦੀ ਉਮਰ ਵਿੱਚ ਹੀ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਦੇਸ਼ ਨੂੰ ਇਹਦਾ ਨੁਕਸਾਨ ਹੈ ਔਰ ਇਹ ਪੂਰਤੀ ਜਿਹੜੀ ਹੈ ਇਹ ਬੜੀ ਮੁਸ਼ਕਲ ਹੈ। ਔਰ ਮੈਂ ਇਹਨਾਂ ਦੇ ਪਰਿਵਾਰ ਦੇ ਨਾਲ ਆਪਣੀ ਪਾਰਟੀ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਸਾਂਤਵਨਾ ਪੇਸ਼ ਕਰਦਾ ਔਰ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਹਾਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਪਰਿਵਾਰ ਨੂੰ, ਜਗਮੋਹਨ ਦੇ ਸਾਰੇ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ, ਸੰਬੰਧੀਆਂ ਨੂੰ ਇਹ ਜਿਹੜੀ ਦੁੱਖ ਦੀ ਘੜੀ ਹੈ, ਇਹ ਦੁੱਖ ਝੱਲਣ ਦਾ ਸ਼ਕਤੀ ਦੇਵੇ।